ਸਤਿ ਸ੍ਰੀ ਅਕਾਲ ਜੀ ਵੀ ਸਾਰਿਆਂ ਨੂੰ। ਤੇ ਆਪਾਂ ਬਾਈ ਸੂਏ ਬਾਰ ਵਾਲੀ ਮੋਟਰ ਪਰ ਗੇੜਾ ਮਾਰਨਾ ਹੈ। ਤੇ ਬਾਈ ਇਹ ਆਪਾਂ
ਸਤਿ ਸ਼੍ਰੀ ਅਕਾਲ ਜੀ ਬਾਈ, ਪੰਚ ਬਾਈ ਪਹੁੰਚਿਆ ਅੱਜ ਮੇਰੇ ਕੋਲ। ਇਹਨੂੰ ਤਾਂ ਲੈ ਕੇ ਆਇਆ ਮੈਂ ਖੇਤ ਕਨੀ।
ਤੇ ਬਾਈ ਜੀਰੀ ਜਿਹੜੀ ਬਿਮਾਰੀ ਆ ਉਹ ਦੇਖਣੀ।
ਇਹ ਬੰਦਾ ਕਹਿੰਦੇ ਫਰਤੀਲਾ ਬਹੁਤ ਹੈ। ਪੰਚ ਬਾਈ ਤੈਨੂੰ ਤਾਂ ਲੈ ਆਇਆ, ਚੂਹੇ ਫੜਨੇ ਉਰੇ ਆਪਾਂ ਨੇ। ਆਹ ਦੇਖ ਮਿੱਟੀ ਦੇਖ ਲੈ ਕਿਹੜੇ ਹਿਸਾਬ ਨਾਲ ਖੱਡ ਕੱਢੀ ਹੈ।
ਚੂਹੇ ਬੱਲੇ ਬੱਲੇ ਹੈਗੀ।
ਹਾਂ ਹੈਗਾ, ਦੇਖ ਕਿੱਡੀ ਢੇਰੀ ਲਾਈ ਪਈ ਹੈ ਬਾਈ।
ਇਹ ਤਾਂ ਬਾਈ
ਡੋਡੀ ਦਾ ਪਈ ਉਹ ਪਈ ਹੈ, ਬਿਮਾਰੀਆਂ ਨਾਲ ਪਈਆਂ। ਚੂਹੇ ਨੇ ਤਾਜੀ ਖੱਡ ਕੱਢੀ ਵੀ ਹੈ।
ਸਾਡੇ ਹਲਦੀ ਵੀ ਪੈਣ ਲੱਗ ਗਈ।
ਬੋਲਾ ਬੋਲਾ ਇੱਧਰ ਦੇਖੋ ਕੱਢੀ ਪੰਚ, ਚੂਹੇ ਵੀ ਬਿੱਲੀਆਂ ਵਰਗੇ ਉਰੇ।
ਸਾਡਾ ਸਾਡਾ ਵੀ ਇੱਕਣਾ ਹੀ ਆ ਬਾਈ। ਸਾਡੇ ਐਤਕੀ ਦੱਸਾਂ ਕਾਹਦੇ ਪੇ ਉਹ ਫਾਇਦਾ ਹੋਊਗਾ, ਮਾੜਾ ਮੋਟਾ ਲਈਏ ਕਰਕੇ ਹੋਊਗੀ,
ਹੂੰ
ਨਹੀਂ ਕਿੱਥੇ ਹੁੰਦਾ।
ਹੂੰ ਪੰਚ ਉਦਾਂ ਐ ਆ ਵੀ ਚਲੋ ਜੋ ਰੱਬ ਨੇ ਦੇਣਾ ਦੇਣਾ ਹੀ ਹੈ ਵੀ ਹੁਣ।
ਬਾਕੀ ਜਿਹੜੀ ਜਾਨਵਰਾਂ ਨੇ ਖਾਣੀ ਹੈ ਉਹਨਾਂ ਦੀ, ਬਾਕੀ ਜਿਹੜੀ ਆਪਣੀ
ਹਾਂ ਬਿਮਾਰੀ ਠਮਾਰੀ ਜ਼ਿਆਦਾ ਹੋ ਗਈ, ਉਹ ਸਪਰੇਆਂ ਸਪਰੂਆਂ ਵੀ ਜ਼ਿਆਦਾ ਹੋਣ ਲੱਗ ਗਈਆਂ, ਸਮਾਨ ਵੀ ਜ਼ਿਆਦਾ ਪੈਣ ਲੱਗ ਗਿਆ, ਚੂਹਾ ਵੀ ਬਹੁਤ ਆ ਗਿਆ। ਪੰਚ ਤੈਨੂੰ ਪੰਜਾਹ ਚੂਹੇ ਫੜ ਕੇ ਦੇ,
ਤੂੰ ਇਹਨੂੰ ਸੁਰ ਤਾਂ ਰਹੀ ਯਾਰ ਬਰਸਾਤਾਂ 'ਚ।
ਹੁਣ ਤੈਨੂੰ ਪੰਜਾਹ ਚੂਹੇ ਫੜ ਕੇ ਦੇਣੇ ਆ।
ਅੱਜ ਮੈਂ ਕੜਕੀ ਲਾ ਦੇ ਜਦੀ ਭਰ ਜਾਇਆ ਕਰਨੀ ਹੈ।
ਫਿਰ ਤੂੰ ਰੇਸਾਂ ਲਵਾਏ ਕਰੀ ਵੀ ਦੇਖੇ ਕਰੀ ਕਿਹੜਾ ਤਕੜਾ ਏ।
ਇੱਥੇ ਪਈ ਵਾ ਪਈ ਖੁੱਲੀ ਹੋਆ, ਕਿਹੜਾ ਦਮ ਤੋੜਦਾ।
ਹੂੰ ਕੱਲ੍ਹ ਨੂੰ ਆਉਣਾ ਸਪਰੇਆਂ ਵਾਲੇ ਭਈਆ ਨੇ, ਦੋ ਤਿੰਨ ਪਾਲਟੀਆਂ ਪਾ ਗਿਆ ਏ, ਦੋ ਦਿਨ ਦਾ ਟਾਈਮ ਦਿੰਦੇ ਬਈ ਸਾਰੇ ਹੀ। ਜੇ ਆਪਾਂ ਐਟ ਏ ਟਾਈਮ ਕਹੀਏ ਵੀ ਅੱਜ ਬੁਲਾਉਣੇ, ਉਹ ਕਹਿੰਦੇ ਅੱਜ ਨਹੀਂ ਆਉਣਾ, ਦੋ ਦਿਨ ਪਹਿਲਾਂ ਦੱਸੋ।
ਸਾਨੂੰ ਹੀ ਪੰਜ ਕੁ ਦਿਨ ਹੋਏ।
ਕਿਉਂਕਿ ਹੁਣ ਹਰੇਕ ਹੀ ਸਪਰੇਅ ਕਰਾ ਰਿਹਾ ਪੱਧਰ ਤੇ ਹੀ, ਕੋਈ ਉਹ ਇਹੋ ਜਿਹਾ ਬੰਦਾ ਹੋਣਾ ਜਿਹੜਾ ਨਹੀਂ ਹੁੰਦਾ। ਆਪਾਂ ਪਿੰਡ ਤੇ ਆਏ, ਪਿੰਡ ਵੀ ਹੋ ਰਹੀ ਹੈ।
ਪਹਿਲੇ ਹੀ ਦੇਣੀ, ਪਹਿਲਾਂ ਦੇਣੀ ਪੈਂਦੀ ਆ।
ਹਾਂ ਉਹੀ ਚੱਕਰ ਹੈ। ਚੱਲ ਹੁਣ ਬਾਈ ਕਿਆ ਕਰ ਸਕਦੇ ਆ।
ਹੋਰ
ਡੋਡੀ ਦੇ ਲੈ ਗਿਆ, ਆਹ ਚੀਜ਼ ਆ ਬੰਚ, ਦੇਖ ਡੋਡੀ ਦਿਖਾਵਾਂ।
ਹਾਂ, ਕਿਹਨਾਂ ਦੇ ਬੂਟੇ ਆ? ਕਿਹੜੀ ਵੀ
ਡੋਡੀ ਦਾ ਸਿਸਟਮ ਆਏ ਨਾ, ਦਾਣਾ ਫਟੀ ਜਾਂਦਾ ਦੇ, ਦਾਣਾ ਫਟ ਜਾਂਦਾ ਏ, ਇਹਦੇ ਉੱਪਰ ਆਹ ਚੜ ਜਾਂਦਾ ਕਵਰ ਜਿਹਾ, ਵਾਇਰਸ ਬਣ ਜਾਂਦਾ ਦੇ।
ਇੱਕ ਦਾ ਉਹ ਕੈਮੀਕਲ ਜਾਈ
ਹਾਂ ਜਿੱਦਾਂ ਵੀ ਕਹਿਣ ਦਾ ਭਾਵ ਦਾਣਾ ਏ, ਦਾਣਾ ਫਟਦਾ, ਬਲਾਸਟ ਹੁੰਦਾ ਏ, ਉਹ ਦੁੱਧ ਦਾ ਵਾਇਰਸ ਜਿਹਾ ਬਣ ਜਾਂਦਾ ਏ। ਆ ਦਾਣਾ ਫਟਿਆ ਬਾਅਦ ਗਿਰ ਗਿਆ ਥੱਲੇ।
ਵੀ ਉਹ ਦਾਣਾ ਚੰਗੀ ਤਰ੍ਹਾਂ ਉਹ ਨਹੀਂ ਹੋਣ ਦਿੰਦੀ।
ਇਹ ਕਿਹੜਾ ਆਹ ਦਾਣਾ ਏ, ਇਹ ਦਾਣੇ ਨੇ ਫਟ ਜਾਣਾ, ਦੁੱਧ ਹੀ ਆਪਾਂ ਵਾਇਰਸ ਬਣ ਜਾਣਾ।
ਹੂੰ ਚੰਗੀ ਤਰ੍ਹਾਂ ਹੋਣ ਨਹੀਂ ਦਿੰਦੀ ਹੈ ਦਾਣੇ ਨੂੰ।
ਚੂਹਾ ਵੀ ਬਹੁਤ ਸਰਪੰਚ ਸਮਝ ਨਹੀਂ ਲੱਗਦੀ ਆ। ਹੋਰ ਦਿਖਾਵਾਂ ਤੈਨੂੰ ਆਪਣੇ ਆਹ ਦੇਖ ਮਿੱਟੀ, ਕਿਆ ਕਿਆ ਕਰੂਗਾ ਬੰਦਾ ਲੈ ਦੇਖ,
ਚੂਹੇ ਬਹੁਤ, ਚੂਹੇ ਨੇ ਖਾਧਾ ਪਿਆ।
ਕਿਆ ਕਰੂਗਾ ਬੰਦਾ। ਚੂਹਾ ਹੈ ਪਤਾ ਨਹੀਂ ਕਿੱਥੇ ਤੇ ਆ ਗਿਆ। ਆ ਸਭ ਤਾਜੀ ਮਿੱਟੀ ਕੱਢੀ ਵੀ ਲੈ, ਖੱਡਾ ਲੈ ਲੈ ਪੂਰੇ ਆ ਕੇ ਦੇਖ ਕਿੰਨੀ ਬੱਲੇ ਬੱਲੇ ਲੈ।
ਨਾ
ਇਹਦਾ ਤਾਂ ਇਲਾਜ ਕਰਨਾ ਪੈਣਾ, ਇਹਦਾ ਤਾਂ ਮੈਂ ਹੁਣ ਦੇਖਿਆ ਏ।
ਦਵਾਈਆਂ ਸੀ ਤੇ ਮਤਲਬ ਕਿ ਮਤਲਬ ਕਿ ਸੀ ਤਾਂ ਇਹ ਰਹੀ।
ਦਵਾਈ ਪਾ ਲੈ, ਕੁਛ ਪਾ ਲੈ, ਇਹਦਾ ਬਾਈ ਐਂ ਕਰਨਾ ਏ।
ਦੱਸਾਂ ਕਿਆ ਕਰਦੇ ਹਾਂ?
ਹਾਂ
ਚੱਲ ਝੋਲੀ ਵਾ ਝੋਲੀ ਦੂਏ ਦਿਨ ਨੂੰ, ਚੱਲ ਝੋਲੀ ਵਾ ਝੋਲੀ ਚੂਹੇ ਦੀ ਦਵਾਈ।
ਐਂ ਕਰਦੇ ਆ, ਉੱਥੇ ਗਣੇਸ਼ ਜੀ ਦੇ ਮੱਥਾ ਟੇਕ ਕੇ ਆਉਣਾ, ਕਹਣਾ ਬਾਬਾ ਬਖਸ਼ ਦੇ ਮੰਦਰ ਮਾ ਮੱਥਾ ਟੇਕ ਕੇ ਆਉਣਾ ਹੈ।
ਬਾਬਾ ਜੀ ਉਹ ਕਰੋ, ਬਖਸ਼ ਕਰੋ।
ਬਾਕੀ ਪੰਚ ਆਏ ਵੀ ਨਹੀਂ ਪਤਾ ਯਾਰ, ਖਬਰੇ ਕਿਸੇ ਦਾ ਖਾਧਾ ਪਿਆ ਵੱਧੇ ਦੇ ਦੇਣਾ ਰੱਬ ਨੇ, ਇਹ ਰੱਬ ਦੀ ਦੇਣਾ, ਖਬਰੇ ਝਾੜ ਵੱਧੇ ਆਏ ਕਿਤੇ।
ਹੂੰ ਵੀ ਖੜਾ ਵਧੀਆ ਹੀ ਕਰਦਾ।
ਹਾਂ ਲੈ ਹਲਦੀ ਰੋਗ ਦੇਖ ਲੈ, ਸਪਰੇਅ ਬਾਈ ਆਪਾਂ ਨੇ ਉਰੇ ਵਧੀਆ ਕਰੀ ਤੀ, ਨੈਟੀਵੋ ਕਰੀ ਹੈ।
ਹਾਂਜੀ।
ਨੈਟੀਵੋ ਦੇ ਨਾਲ ਚੈਸ ਪਾਈ ਹੈ। ਗੋਬ ਟਾਈਮ ਨਹੀਂ ਹੋਈ, ਥੋੜੀ ਜਿਹੀ ਲੇਟ ਹੋਈ ਹੈ ਯਾਰ, ਸੱਠ ਕੁ ਪਰਸੈਂਟ ਨਿਸਰ ਗਈ ਤੀ, ਕਿਉਂਕਿ ਮੀਂਹਾਂ ਕਰਕੇ ਹੋਈ ਨਹੀਂ ਹੈਗੀ।
ਸਾਡੇ ਵੀ ਨਿਸਰਨੀ ਸ਼ੁਰੂ ਹੋਈ ਵੀ ਆ।
ਹੂੰ ਚੱਕਰ ਆ ਇਹ। ਪਰ ਇੱਕ ਦੇਖਿਆ ਜਿੱਦਣ ਦੀ ਸਪਰੇਅ ਕਰੀ ਹੈ, ਪੰਜ ਸੱਤ ਦਿਨ 'ਚ ਸਾਰੀ ਬਾਹਰ ਆ ਗਈ। ਸਪਰੇਅ ਦਾ ਫਰਕ ਹੈਗਾ, ਇਕੱਠੀ ਨਿਸਰ ਜਾਂਦੀ।
ਮੈਂ ਵੀ ਆਹ ਪੰਜ ਕੁ ਦਿਨ ਹੋਏ ਆ, ਨਿਸਰਨ ਸ਼ੁਰੂ ਹੋ ਗਈ ਐਨ ਪੂਰੀ ਨਿਸਰ ਲੱਗ ਗਈ।
ਹੂੰ
ਆਹ ਬੂਟਿਆਂ ਦਾ ਕਿਆ ਇਲਾਜ ਇਹਨਾਂ ਦਾ, ਜਿਹੜੇ ਪਤਲੇ ਜਿਹੇ ਵਿੱਚ?
ਇਹ ਰਾਜੂ ਬਾਈ ਦੇ ਬੂਟੇ ਆ, ਵਿੱਚ ਵਿੱਚ ਮਾੜੇ ਆ, ਵਿੱਚ ਵਿੱਚ ਠੀਕ ਆ। ਨਸਲ ਇਹੋ ਜੀ ਇਹ।
ਜਿਹੜਾ ਮਲਕੀ ਦਾ ਟਾਇਰਾਂ ਨੇ ਲਾਏ ਹੋਏ ਆ ਬੂਟੇ ਘਰ ਦੇ, ਉਹ ਤਾਂ ਨਿੱਗਰ
ਹਾਂ, ਨਿੱਗਰ। ਹੂੰ ਬਾਕੀ ਕੋਈ ਤਿੰਨ ਸਾਲ ਦਾ ਹੋ ਜਾਂਦਾ, ਕੋਈ ਚਾਰ ਸਾਲ ਦਾ ਹੋ ਜਾਂਦਾ, ਉਹ ਵੀ ਫਰਕ ਹੋ ਜਾਂਦਾ।
ਐਂ ਪਿਆ ਬੂਟਾ ਸਿੱਧਾ। ਹਾਂ ਬਈ,
ਮੁਰਗਾ ਖਾਣਾ ਤਾਂ ਦੇਖ ਲੈ, ਹੁਣ ਦਵਾ ਲੈਣਾ ਮੈਂ ਤੈਨੂੰ।
ਫਾਰਮ ਵੀ ਕੋਲੇ ਆ
ਉਹ ਫਾਰਮ 'ਚ ਮੁਰਗੇ ਹੈ ਨਹੀਂ, ਤੈਨੂੰ ਕਾਪੀ 'ਤੇ ਲਿਖ ਕੇ ਦੇ ਦੇਣਾ ਮੁਰਗਾ ਜੇਬ 'ਚ ਪਾ ਲਈ।
ਵੀ। ਐਂ ਕਰ ਯਾਰ, ਕੰਮ ਸ਼ੁਰੂ ਹੋਊਗਾ ਫਿਰ ਲਿਆ ਕੇ ਦਊਂਗਾ। ਹੈ
ਰੱਖੂਗੇ, ਹਾਲੇ ਗਰਮੀ ਬਹੁਤ ਆ ਨਾ, ਰਹੀ ਜੀ ਗਰਮੀ 'ਚ।
ਸਰਦੀ 'ਚ ਰੱਖੂੰਗਾ।
ਉਹ ਤੁਹਾਡੀ ਫੋਨ 'ਚ ਭੂਤ ਆ ਗਿਆ।
ਹੁਣ ਕੱਲਾ ਹੀ ਬੋਲਣ ਹੋ ਗਿਆ ਬੰਦ, ਕੱਲਾ ਹੀ ਬੋਲਣ ਲੱਗ ਗਿਆ ਤਾਂ ਐਡ ਆਈ ਵੀ।
ਐਡ ਆ ਗਈ ਐਡ, ਇਹ ਵੀ ਇਹ ਵੀ ਲੋਡ ਕਰਨੀ ਪੈਣੀ ਹੈ, ਜੇ ਨਾ ਕਰੀ ਫਿਰ ਕੰਮ ਖਰਾਬ ਹੋ ਜਾਊਗਾ।
ਹਾਂ ਬਈ,
ਪਹਿਲਾਂ ਸ਼ਾਮ ਦਾ ਟਾਈਮ ਹੈ, ਫਿਰ ਵੀ ਕਿੰਨੀ ਅੱਜ ਗਰਮੀ ਹੈ।
ਪਰ ਇੱਕ ਗੱਲ ਆ, ਉਰੇ ਸ਼ਾਂਤੀ ਬਹੁਤ ਵਧੀਆ, ਜਿੱਕਣਾ ਪਿੰਡ 'ਚ ਰੋਲਾ ਰੱਪਾ ਪੈਂਦਾ।
ਪਰ ਆਏ ਆ ਪੰਚ, ਹੁਣ ਭਾਦੋ ਵੀ ਲੰਘ ਚੱਲੀ, ਥੋੜੇ ਦਿਨ ਰਹਿ ਗਏ, ਇਹ ਦਿਨਾਂ 'ਚ ਹੁਣ ਹੁੰਦਾ ਹੀ ਹੈ।
ਅੱਜ ਸੰਗਰਾਂਦ ਆ
ਮੈਂ ਤਾਂ ਅੱਜ ਦੇਖਿਆ ਯਾਰ, ਇੰਨਾ ਚੂਹਾ ਮਿੱਟੀ ਕੱਢਦਾ ਦੱਸ। ਇਹ ਤਾਂ ਆਏ ਆ ਜਿੱਕਣਾ ਕਿਤੇ ਭਲਵਾਨ ਘੋਲਦੇ ਹੁੰਦੇ ਦੇਖ ਤੁਸੀਂ ਕਿਹੜੇ ਹਿਸਾਬ ਨਾਲ ਮਿੱਟੀ ਕੱਢੀ ਵੀ ਆ, ਚੂਹੇ ਲੜਦੇ ਹੋਗੇ।
ਬਈ, ਗਣੇਸ਼ ਜੀ ਨੂੰ ਕਰਕੇ ਆਣਾ ਪੈਣਾ, ਤੇ ਮੱਥਾ ਟੇਕ ਕੇ ਆਣਾ ਪੈਣਾ।
ਮੱਥਾ ਟੇਕ ਆਉਣਾ ਆਪਾਂ ਨੇ। ਜਿੱਕਣਾ ਕਹਿੰਦੇ ਵੀ ਯਾਰ ਘੁਲੇ ਕਰਦੇ, ਪੋਲੀ ਮਿੱਟੀ ਕਰੇ ਕਰਦੇ, ਉਹ ਕੰਮ ਇਹਦਾ ਦੇਖ ਲੈ, ਜਿੱਕਣਾ ਪੋਲੀ ਮਿੱਟੀ ਖੇਲਦਾ ਹੁੰਦਾ, ਘੁਲਦਾ ਹੁੰਦਾ, ਦੇਖ ਲੈ।
ਜਿੱਕਣਾ ਹੁਣੀ ਕਰਦੇ ਹੁੰਦੇ ਲੜਾਈਆਂ, ਕੁਸ਼ਤੀ ਖੇਲੇ ਕਰਦੇ, ਉਹ ਕੰਮ ਇਹਨਾਂ ਦਾ।
ਹੂੰ
ਉਹ ਬਣਾਈ ਹੁੰਦੀ ਆ ਇਹਨਾਂ ਨੇ,
ਦੋ ਸਾਲ ਮਿੱਟੀ ਦੇ ਕੱਢੇ ਵੇ ਆ। ਇਹਦਾ ਆਪਾਂ ਨੇ ਉਰੇ ਦੇਖਿਆ ਸਾਰੇ ਖੇਤ ਮਾ ਪਤਾ ਨਹੀਂ ਕਿੰਨਾ ਹੋਣਾ ਹੈ।
ਰਿੰਗ ਬਣਾਈ ਵੀ ਹੁੰਦੀ ਆ ਇਹਨਾਂ ਨੇ ਇੱਕ ਤਰ੍ਹਾਂ ਦੀ,
ਉਹ ਦੇਖ ਲੈ ਕਿਆ ਵਧੀਆ ਛਾਂ ਆ ਟਾਈਮ ਹੈ ਸੁਪਨੇ ਦੀ ਕਦਾਰ।
ਲਾਲ ਸੂਰਜ ਸ਼ਿਵ ਦੇ ਦੀ।
ਹੋਰ ਹੋਰ ਸੁਣਾ ਪੰਚ, ਤੇਰਾ ਕਿਆ ਹਾਲ ਚਾਲ ਹੈ?
ਠੀਕ ਆ ਬਈ।
ਤੇਰੀ ਜੀਰੀ ਠੀਕ ਹੈ?
ਹਾਂਜੀ ਹਾਂ, ਤਾਂ ਨਿਸਰ ਲੱਗ ਗਈਆਂ ਨੇ।
ਚਲੋ ਵਧੀਆ ਹੀ ਚਾਹੀਦੀ ਬਾਈ। ਜਿੰਨੇ ਬਾਈ ਮਿਹਨਤ ਕਰੀ ਵੀ ਉਹਨੂੰ ਬਾਈ ਮਹਾਰਾਜ ਬਾਈ ਜਿੰਨਾ ਘਾਟੇ ਵਾਧੇ ਸਭ ਪੂਰੇ ਕਰੇ ਯਾਰ।
ਐਤਕੀ ਬਾਪੂ ਕਹਿੰਦਾ ਕਹਿੰਦਾ ਗੰਨਾ ਲਾ ਦਿੰਦੇ ਆ ਜੀਰੀ ਤੋਂ ਬਾਅਦ
ਹਾਂ ਦੇਖ ਲਓ ਜਿਵੇਂ ਲੋਟ ਲੱਗਦਾ।
ਪਚਾਸੀ, ਕਿਉਂਕਿ ਉੱਥੇ ਸਾਡਾ ਰੇਤ ਲਾਇਆ ਹੈ, ਸਾਨੂੰ ਐ ਵੀ ਗੰਨਾ ਉੱਥੇ ਹੋਊਗਾ ਵੀ ਰੇਤਲੀ ਜ਼ਮੀਨ 'ਚ ਹੁੰਦਾ ਵਧੀਆ।
ਹੂੰ ਹੂੰ
ਸਰਦੀਆਂ 'ਚ ਐਂ ਆ ਵੀ ਆ ਨਾ ਸਾਨੂੰ ਪਾਣੀ ਦੀ ਲੋੜ ਆ, ਪਾਣੀ 'ਚ ਗੰਨਾ ਵਧੀਆ ਹੁੰਦਾ ਰਹਿੰਦਾ।
ਹੂੰ ਲੈ ਆ ਦੇ ਲੈ, ਵਿੱਚ ਵਿੱਚ ਜਿਹਨੂੰ ਡੋਡੀ ਨਹੀਂ ਪਈ, ਕਿਆ ਵਧੀਆ ਦੇ ਲੈ, ਸਾਫ ਪਈ ਜੀਰੀ ਲੈ। ਜਿੱਥੇ ਸਾਫ ਹੈ ਸਾਫ ਵੀ ਹੈ, ਜਿੱਥੇ ਹਲਦੀ ਹੈਗੀ ਉਹ ਹਲਦੀ ਵੀ ਹੈ।
ਔਰ ਇਹ ਹਲਦੀ ਹਲਦੀ ਦਾ ਇਹਦਾ ਕੀ ਚੱਕਰ ਮਤਲਬ?
ਯਾਰ ਇਹ ਤਾਂ ਪੰਚ ਪਤਾ ਨਹੀਂ ਵੀ ਕਿਆ ਸਿਸਟਮ ਹੈ, ਪਤਾ ਨਹੀਂ ਸਿੱਲ ਜੀ ਹੈ, ਪਤਾ ਨਹੀਂ ਮੀਂਹਾਂ ਕਰਕੇ ਵੀ ਪੈ ਜਾਂਦੀ ਹੈ।
ਸਬਜ਼ੀ ਸੁਬਜ਼ੀ ਪਾਣੀ ਵਾਲੀ ਨਹੀਂ ਤਾਂ ਫਾਇਦਾ ਹੋਵੇ ਨਾ।
ਹੂੰ, ਸਬਜ਼ੀ ਵਾਲੀ ਨਹੀਂ ਇਹ ਹੋਰ ਹਲਦੀ
ਜੇ ਸਬਜ਼ੀ ਵਾਲੀ ਹੁੰਦੀ ਫਿਰ ਤਾਂ ਆਪਣੇ ਐਂ ਕਰਕੇ ਥੈਲੀ 'ਚ ਪਹਿਲੇ ਧਾਨ ਦੀ ਧਾਨ ਸਾਫ।
ਨਹੀਂ, ਇਹ ਤਾਂ ਉੜਦੀ ਜ਼ਿਆਦਾ ਏ, ਹੱਥ ਉੱਥੇ ਜੇ ਘੱਟੇ ਕਾਬੂ ਆਉਂਦੇ।
ਇਹ ਬਿਲਕ ਬਿਲਕ ਪਤਾ ਨਹੀਂ ਕਾਹਦੇ ਆਂਦੀ, ਉਹਦੇ ਕਰਕੇ ਤਾਂ ਨਹੀਂ ਆਂਦੀ ਕਿਤੇ ਇਹ ਜਿਹੜੀ ਬਰਸਾਤਾਂ ਕਰਕੇ।
ਹੁਣ ਪੀਲੀ ਆ ਇਹ, ਇਹਨੇ ਦਿਨ ਪਰ ਦਿਨ ਜੂੰ ਸੁੱਕੀ ਜਾਣਾ, ਕਾਲੀ ਬਣ ਜਾਣਾ ਇਹਨ ਕੈੜੀ ਡੋਡੀ।
ਚੱਲੀਏ ਆਪਾਂ ਹੁਣ।
ਹਾਂ, ਚੱਲਦੇ ਬਾਈ ਫਿਰ।
ਚਲੋ ਬਾਈ, ਇਹ ਸਾਡਾ ਸੂਏ ਪਾਰ ਏਰੀਆ ਵੱਜ ਜਾਂਦਾ ਇਹ ਪਹਿਲਾਂ ਤਾਂ ਹੀ ਕਹਿੰਦੇ, ਕਿਉਂਕਿ ਇੱਧਰ ਸੂਆ ਹੁੰਦਾ ਤਾਂ।
ਇੱਧਰ ਇਹ ਸਾਡੇ ਤਾਂ ਜਿਹੜਾ ਆਹ ਜੱਗੇ ਬਾਈ ਦਾ ਘਰ, ਉਹ ਤਾਂ ਗਾਹਾਂ ਵਾਲੀ ਮੋਟਰ ਹੈ।
ਹਾਂ, ਹਾਂ, ਇਹ ਤੇ ਗਾਹਾਂ ਫਾਰਮ ਹੈ ਬਾਈ, ਇਹ ਤੇ ਗਾਹਾਂ ਫਿਰ ਮਾ ਇਹ ਤੇ ਗਾਹਾਂ ਫਿਰ ਮੰਡ ਏਰੀਆ ਸ਼ੁਰੂ ਹੋ ਜਾਂਦਾ ਹੈ।
ਜਾਂ ਫਾਰਮ ਵਾਲੀ ਮੋਟਰ ਕਹਿੰਦੇ ਇਹਨੂੰ।
ਉੱਥੇ ਡਾਕਰ ਜ਼ਮੀਨ ਹੈ ਸਾਰੀ, ਇੱਧਰ ਹੈ ਜਿਹੜੀ ਮਾੜੀ ਮੋਟੀ ਭੱਸੀ ਜ਼ਮੀਨ।
ਇੱਧਰ ਤਾਂ ਬਸ ਐ ਐ ਮਿੱਟੀ ਲਾ ਦੇਣੇ ਇੱਕੇ ਪਾ ਜਰੀ ਬੰਦ, ਉਹ ਬਣ ਜਾਂਦੀ।
ਹੂੰ ਉਹਦਾ ਲੋਹਾ ਬਣ ਜਾਂਦੀ ਹੈ। ਲੈ ਫੜ ਫੇ ਚੱਕਾ ਮੋਟਰਸਾਈਕਲ ਚੱਲੀਏ।
ਚੱਲੀਏ ਬਾਈ ਫਿਰ,
ਦੇਖੀਏ ਕੰਮ ਕਾਰ ਹੋਰ।
ਦੇਖਦੇ ਘਰ ਜਾ ਕੇ।
ਮੈਂ ਯਾਰ ਭੂਰੀ ਨੇ ਇੱਕ ਵਾਰ ਫੇਰ ਭਈਏ ਕੋ ਜਾ ਕੇ ਆਉਣਾ, ਰਾਤ ਵੀ ਗਏ ਤੇ ਇੱਕ ਵਾਰ ਉਹਨੂੰ ਕਿਹਾ ਹੋਣਾ ਵੀ ਬਾਈ ਆ ਜੀ ਯਾਰ, ਤੇਰੇ ਪਰੇ ਡੋਰਾ ਹੁਣ।
ਹਾਂਜੀ, ਕਿੰਨੇ ਭਈਏ ਆ?
ਦੋ ਬੰਦੇ ਆ।
ਹੈ ਤਾਂ ਬੰਦਾ ਇੱਕ ਹੋਰ ਆ, ਪੁੱਛੂਗਾ ਜੇ ਨਾ ਮਿਲੇ ਫਿਰ ਮੈਨੂੰ ਦੱਸ ਦੀ।
ਚੱਲ ਹੁਣ ਉਹਦੇ, ਹਾਂ ਹੁਣ ਉਹਦੇ ਕਿ ਸਾਡੀ ਗੱਲ ਹੋਈ ਵੀ ਨਾ।
ਠੀਕ ਆ, ਚੱਲਦੇ ਬਾਈ ਫਿਰ ਘਰ ਨੂੰ। ਉਹ ਬਾਈ ਕਿਆ ਲਿਆ
ਸਮਾਨ ਲਿਆ ਸਮਾਨ, ਦੱਸਣਾ ਨਹੀਂ ਹੈਗਾ ਤੈਨੂੰ।
ਬੋਲ ਦੱਸ ਦੇ ਯਾਰ। ਹੈ ਬਾਈ
ਨਹੀਂ ਦਾਦੇ ਉਹਨੂੰ ਉਹਨੂੰ ਦੱਸ ਦੇ ਪਹਿਲਾਂ।
ਦੱਸ ਦੇ ਯਾਰ, ਇਹ ਤਾਂ ਫਿਰ ਗਲਤ ਗੱਲ ਹੈ।
ਦੁੱਖ ਲਿਆ ਯਾਰ।
ਹੈ ਕਿਹੜੀ
ਬੰਦੂਕ ਲਿਆਇਆ, ਤੂੰ ਤੰਗ ਕਰਦਾ ਪੰਜ ਹੈੜੀ ਸੀ।
ਹੈ ਬਈ? ਓਏ ਓਏ ਬ੍ਰੇਕਾਂ ਲਾ ਲੈ ਇਹਦੀਆਂ ਮੇਰੇ ਵਿੱਚੇ ਮਾਰੀ।
ਚੱਲ ਬਾਪੂ ਜਗ੍ਹਾ ਨੂੰ ਸਪਾਈਡਰਮੈਨ ਵਾਲੇ ਚੱਪਲਾਂ ਬਾਈ ਫਿਰਦਾ ਹੈ, ਦੱਬਦਾ ਕਿਤੇ।
ਲੈ ਓਏ, ਦੋ ਦੋ ਹੋਣ ਚੱਕੀ ਫਿਰਦਾ ਤੇ ਇਕੱਠੇ ਹੀ।
ਉਹ ਐਸੀ ਚੀਜ਼ ਮੰਗਾਉਣੀ ਬਈ, ਤੈਨੂੰ ਕਿਆ ਪਤਾ ਆਰਡਰ ਕਰਨਾ ਕੁਛ।
ਅੱਛਾ, ਆਰਡਰ ਕਰਨ ਲੱਗੇ ਆ।
ਹੂੰ
ਆਰਡਰ ਕਰਨ ਨੂੰ ਤੇਰੇ ਕੋਲ ਆਉਂਦਾ ਹੈ ਇਹ?
ਠੀਕ ਨੂੰ ਆਉਂਦਾ ਆਪ ਵੀ।
ਅੱਛਾ ਮੈਂ ਬਈ ਲਫਾਫੇ ਤਾਂ ਦਿਖਾ ਦੇ ਹੁਣ ਕਿਆ ਹੈ।
ਆਹ ਆਹ ਮੰਗਾਉਣੇ ਹੈ।
ਹਾਂ ਇਹ ਮੰਗਾਉਣੀ ਕਰਦੀ ਆਰਡਰ।
ਹੂੰ ਹੂੰ।
ਆਹ ਮੈਂ ਭਾਈ ਇਹ ਕਿਆ ਚੀਜ਼ ਆ ਸੀ ਬਾਈ?
ਮੈਂ ਭਾਈ ਹੋ ਗਿਆ ਆਰਡਰ।
ਕੈਂਚੀ ਕੁੰਚੀ ਜਿਹੜੀ ਆ।
ਨਾ ਕੁਛ ਨਹੀਂ ਬੱਚੇ।
ਇੱਥੇ ਤਾਂ ਦਿਖਾ ਦੇ ਬਈ ਕਿਆ ਹੈ।
ਆਹ ਉੱਪਰ ਵਾਲਾ ਇਹਦਾ ਦਿਖਾ ਦੇ ਪਹਿਲਾਂ ਆਹ ਦੇਖ, ਇਹਨੂੰ ਕਰ ਦਵਾਂ ਇੱਕ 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 ਹੋਣਾ ਹੈ।
ਸੱਚ ਨੇ। ਹਾਂ ਹਾਂ।
ਤੇ ਹਾਂਜੀ ਬਈ ਆਪਾਂ ਘਰ ਪਹੁੰਚ ਗਏ ਤੇ ਤੇ ਬਈ ਜੋ ਸਾਹਿਬਾ ਏ, ਸਾਹਿਬਾ ਦੀ ਦਿਨ ਨੇੜੇ ਆ ਗਏ ਦਸ। ਵੀਰਾ ਕਹਿੰਦਾ ਆਹ ਮਹੀਨੇ ਸੂ ਸਕਦੀ ਅਗਲੇ 'ਚ। ਤੇ ਬਾਈ ਹੀਰਾ ਉਹ ਉੱਥੇ ਬੰਨਿਆ ਹੋਇਆ ਸਾਹਿਬਾ ਕਰਕੇ ਵੀ ਦੂਰ ਤੇ। ਤੇ ਬਾਈ ਆਪਣੇ ਕਮਰਾ ਸਾਫ਼ ਕਰਤਾ ਤਾ। ਤੇ ਬਾਈ ਸਾਹਿਬਾ ਨੀਰਾ ਖਾਂਦੀ ਆ। ਤੇ ਬਾਈ ਆਪਾਂ ਨੇ ਡੀਸੀ ਅੱਜ ਤਾਂ ਖਾਂਦਾ ਨਹੀਂ ਤਾਂ ਵੀ ਤੇ ਪਤਾ ਨਹੀਂ ਕਿਆ ਪਾਈ ਫਿਰਦਾ ਵਿੱਚ ਉਹਦੇ। ਤੇ ਬਾਈ ਆਪਾਂ ਨੇ ਅੱਜ ਨੀ ਸਿਹਤ ਬੁਰਾ ਹੈ ਨਹੀਂ, ਦਾਣਾ ਹੀ ਮੁੱਕਿਆ ਹੋਇਆ ਤੇ ਨੀਰੇ ਦਾ ਸਟਾਕ ਵੀ ਰਹਿ ਗਿਆ ਦੋ ਮਹੀਨੇ ਦਾ ਤਿੰਨ ਦਾ, ਉਹ ਵੀ ਲੈਣਾ ਪੈਣਾ। ਤੇ ਬਾਈ ਆਪਾਂ ਨੂੰ ਆ ਅੱਜ ਮੀਂਹ ਦੀ ਸੰਭਾਵਨਾ ਲੱਗਦੀ ਅੱਜ, ਹੋ ਸਕਦਾ ਅੱਜ ਮੀਂਹ ਦੀ ਸੰਭਾਵਨਾ ਦੀ। ਤੇ ਬਾਈ ਆਪਾਂ ਨੇ ਅੱਜ ਦਾ ਵਲੋਗ ਬਾਈ ਇੰਨੇ ਕੁ ਤਾਂ ਜੀ, ਤਾਂ ਮਿਲਦੇ ਤੁਹਾਨੂੰ ਕਿਸੇ ਹੋਰ ਵਲੋਗ 'ਚ। ਸਤਿ ਸ਼੍ਰੀ ਅਕਾਲ।